Samana ਦੇ ਭੂਸ਼ਣ ਮਿੱਤਲ ਜੀ, ਪੁੱਤਰ ਹੰਸਰਾਜ ਮਿੱਤਲ ਜੀ ਮਰੋੜੀ ਵਾਲੇ। ਭੂਸ਼ਣ ਜੀ ਨੇ ਜੋ ਕਿ ਹੁਣ ਪੰਚਕੂਲਾ ਦੇ ਵਿੱਚ ਰਹਿੰਦੇ ਨੇ, ਸਮਾਣਾ ਤੋਂ ਹੁਣ ਪੰਚਕੂਲਾ ਸ਼ਿਫਟ ਹੋ ਗਏ ਨੇ। ਉਹਨਾਂ ਨੇ ਉਹਨਾਂ ਦੀ ਮਾਤਾ ਚੰਪਾ ਦੇਵੀ ਜੀ ਮਿੱਤਲ, ਉਹਨਾਂ ਦੀ ਯਾਦ ਨੂੰ ਸਮਰਪਿਤ ਅੱਜ ਉਹਨਾਂ ਦੀ ਬਰਸੀ ਦੇ ਮੌਕੇ ਦੇ ਉੱਤੇ ਗਊ ਸੇਵਾ ਦੇ ਵਿੱਚ ਤਿੰਨ ਬੋਰੀਆਂ ਜੋ ਗੁੜ ਦੀਆਂ ਨੇ, ਗਊ ਸੇਵਾ ਦੇ ਵਿੱਚ ਭੇਜੀਆਂ ਨੇ। ਗਊ ਸੇਵਕਾਂ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਗਿਆ। ਤੁਸੀਂ ਵੀ ਕਿਸੇ ਵੀ ਮੌਕੇ ਦੇ ਉੱਤੇ ਗਊਸ਼ਾਲਾ ਜੋ ਹੈ, ਇਹ ਸਰਕਾਰੀ ਗਊਸ਼ਾਲਾ, ਉੱਥੇ ਗੁੜ, ਨਮਕ ਜਾਂ ਹਰਾ ਚਾਰਾ ਦੇ ਕੇ ਗਊ ਸੇਵਾ ਦੇ ਵਿੱਚ ਆਪਣਾ ਯੋਗਦਾਨ ਦੇ ਸਕਦੇ ਹੋ। ਭੂਸ਼ਣ ਮਿੱਤਲ ਜੀ ਵੱਲੋਂ ਇਹ ਸੇਵਾ ਨਿਭਾਈ ਗਈ ਹੈ। ਬਹੁਤ ਬਹੁਤ ਉਹਨਾਂ ਦਾ ਧੰਨਵਾਦ।
ਜੈ ਗੋਪਾਲ।
ਜੈ ਗਊ ਮਾਤਾ।
ਜੈ ਗੋਪਾਲ।
ਜੈ ਗਊ ਮਾਤਾ।
ਜੈ ਗੋਪਾਲ।
ਹਾਂਜੀ।
ਅੱਜ ਗਾਜੀਪੁਰ ਗਊਸ਼ਾਲਾ ਵਿਖੇ ਗਊ ਭਗਤ ਸ਼੍ਰੀ ਭੂਸ਼ਣ ਮਿੱਤਲ ਜੀ ਪੰਚਕੂਲੇ ਵਾਲਿਆਂ ਵੱਲੋਂ ਆਪਣੀ ਸਵਰਗੀ ਮਾਤਾ ਦੀ ਬਰਸੀ ਤੇ ਸ਼੍ਰੀਮਤੀ ਚੰਪਾ ਦੇਵੀ, ਵਾਈਫ ਆਫ ਸ਼੍ਰੀ ਹੰਸਰਾਜ ਮਰੋੜੀ ਵਾਲਿਆਂ ਦੀ ਯਾਦ ਦੇ ਵਿੱਚ ਗੁੜ ਭੇਜਿਆ ਗਿਆ ਜੀ। 1.25 ਕੁਇੰਟਲ ਗੁੜ ਹੋਣਾ, ਤਿੰਨ ਥੈਲੇ ਗੁੜ ਦੇ ਆਏ ਨੇ ਜੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਗਊ ਮਾਤਾ ਦੀ ਕਿਰਪਾ ਉਹਨਾਂ ਤੇ ਹਮੇਸ਼ਾ ਬਣੀ ਰਹੇ। ਜੈ ਗਊ ਮਾਤਾ।
ਜੈ ਗੋਪਾਲ। ਜੈ ਗਊ ਮਾਤਾ। ਜੈ ਗੋਪਾਲ।
ਸਾਡੀ ਸਾਰੇ ਸਮਾਣੇ ਵਾਸੀਆਂ ਨੂੰ ਵੀ ਬਹੁਤ ਅਪੀਲ ਹੈ ਵੀ ਸਰਦੀ ਦਾ ਮੌਸਮ ਸ਼ੁਰੂ ਹੋ ਗਿਆ, ਕਿਰਪਾ ਕਰਕੇ ਗਾਜੀਪੁਰ ਗਊਸ਼ਾਲਾ ਵਿਖੇ ਗਊਆਂ ਲਈ ਵੱਧ ਤੋਂ ਵੱਧ ਗੁੜ ਦਾਨ ਦਿਓ ਜੀ। ਜੈ ਗਊ ਮਾਤਾ।
ਜੈ ਗੋਪਾਲ। ਜੈ ਗਊ ਮਾਤਾ।
ਜੈ ਗੋਪਾਲ।
ਜੈ ਗਊ ਮਾਤਾ।
ਜੈ ਗੋਪਾਲ।
ਜੈ ਗਊ ਮਾਤਾ।
ਜੈ ਗੋਪਾਲ।